ਹਾਂਜੀ। ਸਤਿ ਸ੍ਰੀ ਅਕਾਲ ਦੋਸਤੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੀ welcome back ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਤੁਹਾਡਾ ਆਪਣਾ ਚੈਨਲ Sidhu Family ਪੇਂਡੂ ਬਲੌਗ ਦੇ ਵਿੱਚ। ਤੇ ਜਿਹੜੇ ਨਵੇਂ ਆਏ ਸਰੋਤੇ ਆ ਜੀ, ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ, ਆਪਣੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਜ਼ਰੂਰ ਕਰੋ ਤੇ ਕਮੈਂਟ ਵੀ ਜ਼ਰੂਰ ਕਰੋ ਜੀ। ਆਪਾਂ ਨੂੰ ਹੌਸਲਾ ਦੇਣ ਦਾ ਆਪਾਂ ਨੂੰ ਤੁਹਾਡੇ ਸਪੋਰਟ ਦੀ ਬਹੁਤ ਬਹੁਤ ਜ਼ਰੂਰਤ ਆ ਜੀ। ਤੇ ਅੱਜ ਆਪਾਂ ਸਵੇਰ ਦੇ ਟਾਈਮ ਪਹਿਲਾਂ ਕਣਕ ਵੱਢੀ ਸੀ ਜੀ, ਤੇ ਮੌਸਮ ਲਗਾਤਾਰ ਖਰਾਬ ਹੋ ਰਿਹਾ। ਦੇਖੋ ਤੁਸੀਂ ਮੌਸਮ, ਹੁਣ ਵੀ ਥੋੜੀਆਂ ਥੋੜੀਆਂ ਕਣੀਆਂ ਪੈ ਰਹੀਆਂ ਤੇ ਮੌਸਮ ਥੋੜਾ ਥੋੜਾ ਖਰਾਬ ਹੋ ਰਿਹਾ। ਇੱਧਰ ਵੇਖੋ, ਮੀਂਹ ਪੈ ਰਿਹਾ ਹਲੇ ਵੀ। ਕਣਕ ਤਾਂ ਚਲੋ ਵੱਢੀ ਗਈ, ਆਪਾਂ ਤਾਂ ਕਹਿੰਦੇ ਹਾਂ ਜੀ ਪ੍ਰਮਾਤਮਾ ਅੱਗੇ ਅਰਦਾਸ ਆ ਜੀ, ਕਿਸੇ ਦਾ ਵੀ ਨੁਕਸਾਨ ਨਾ ਕਰੇ ਪ੍ਰਮਾਤਮਾ, ਸਭ ਦੀਆਂ ਕਣਕਾਂ ਸੰਭਾਲਣ ਦੇਵੇ ਪ੍ਰਮਾਤਮਾ। ਤੇ ਅੱਜ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ, ਆਪਾਂ ਕਣਕ ਤਾਂ ਚਲੋ ਵੱਢ ਲਈ ਆ ਹੁਣ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਜੀ ਆਪਾਂ ਕਣਕ ਦੀ ਵੱਢਣ ਲੱਗੇ ਜਿਹੜੀ ਆਪਣੇ ਰਹਿੰਦੀ ਸੀਗੀ, ਦੇਖ ਸਕਦੇ ਹੋ। ਇਹ ਚੱਲਦੀ ਆ ਮਸ਼ੀਨ ਤੇ ਉਹ ਮਗਰ ਰਹਿ ਗਈ। ਤੇ ਆਹ ਬੰਦਾ ਵੱਢ ਰਹੇ ਆ, ਇਹ ਬਹੁਤ ਟਿਕਾ ਕੇ ਵੱਢਦੇ ਆ, ਸਾਈਡ ਨਹੀਂ ਰਹਿਣ ਦਿੰਦੇ ਹੈਗੇ ਜਮਾ ਵੀ। ਛਤਰੀ ਭਨਾ ਲੈਂਦੇ ਆ ਦਰਖਤਾਂ 'ਤੇ ਫਸਾ ਕੇ ਆਪਦੀ, ਦੇਖ ਲਓ। ਪਰ ਬੰਦੇ ਨੂੰ ਦਾਤੀ ਨਹੀਂ ਚੱਕਣ ਦਿੰਦੇ ਹੈਗੇ। ਇੰਨੇ ਵਧੀਆ ਬੰਦੇ ਆ, ਤੇ ਮੂੰਹ ਬੰਨਿਆ ਹੋਇਆ ਵਾ ਇਹ ਬੰਦੇ ਦਾ ਹੁਣ। ਦਾਤੀ ਨਹੀਂ ਚੱਕਣ ਦਿੰਦੇ ਹੈਗੇ ਜਮਾ ਵੀ। ਛਤਰੀ ਟੁੱਟ ਜੂ, ਕਹਿੰਦੇ ਨਵੀਂ ਲੱਗ ਜੂ, ਪਰ ਦਾਤੀ ਨਹੀਂ ਚੱਕਣ ਦੇਣੀ ਮਾਲਕ ਨੂੰ ਕਹਿੰਦੇ। ਇੰਨੇ ਵਧੀਆ ਬੰਦੇ ਆ ਇਹ। ਇਹ ਡਰਾਈਵਰ ਤਾਂ ਮੋੜ ਤੇ ਆ ਕੇ ਬੜਾ ਚੱਕਰਾਂ 'ਚ ਪੈ ਜਾਂਦਾ। ਕਮਲ ਜਾਂਦਾ ਮੋੜ ਤੇ ਆ ਕੇ, ਦੇਖ, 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 ਦੇਖ। ਹੁਣ ਤਾਂ ਜਾਏ ਆਏਂ ਘੁਮਾ ਘੁਮਾ ਕੇ ਲਾਈ ਜਾਂਦਾ ਹੈਂ। ਹੁਣ ਤਾਂ ਮੈਂ ਕਿਹਾ ਘੁਮਾ ਘੁਮਾ ਕੇ ਆਈਂ ਲਾਈ ਚੱਲ। ਇੰਨੇ ਚੱਕਰਾਂ 'ਚ ਕਾਹਤੋਂ ਪੈਂਦਾ ਹੁਣ?
ਤੇ ਕਣਕ ਵੱਢੀ ਗਈ ਆ, ਹੁਣ ਤੁਸੀਂ ਦੇਖੋ ਕਿੱਦਾਂ ਬਣਦੀ ਆ। ਹੁਣ ਮੀਂਹ ਪੈ ਰਿਹਾ ਇਸ ਟਾਈਮ, ਮੀਂਹ ਪੈ ਰਿਹਾ ਇਸ ਟਾਈਮ।
ਇਹ ਆਪਣਾ ਪਿਛਲਾ ਗੇਟ ਆ ਜੀ, ਇੱਕ ਆਪਣਾ ਫਰੰਟ ਤੇ ਆ। ਇੱਧਰਲੀ ਸਾਈਡ ਆਪਣੇ ਪਸ਼ੂ ਵਗੈਰਾ ਰੱਖੇ ਹੋਏ ਆ, ਕਿਉਂਕਿ ਫਰੰਟ ਤੇ ਠੀਕ ਨਹੀਂ ਆਉਂਦਾ ਸੀਗਾ ਜੀ ਜਗ੍ਹਾ ਦਾ। ਇੱਧਰ ਆਪਣਾ ਹੈਗਾ ਪਾਥੀਆਂ ਦਾ ਕੰਮ, ਇਹ ਵੀ ਆਪਾਂ ਕਿਸੇ ਦਿਨ ਕਰਾਂਗੇ। ਤੇ ਹੁਣ ਤਾਂ ਸ਼ਾਇਦ ਪੱਥੀਆਂ ਗਿੱਲੀਆਂ ਵਾ, ਆਹ ਹੋਣੀ ਪੱਥੀਆਂ ਸੀ ਅਜੇ। ਹਾਂਜੀ, ਹੁਣ ਆਪਾਂ ਤਾਂ ਆਏ ਸੀਗੇ ਇੱਧਰ ਖੇਤ ਤੇ ਆਪਣੀ ਹੈਗੀ ਹੈ ਜੀ ਮੋਟਰ। ਹੁਣ ਇਸ ਟਾਈਮ ਮੀਂਹ ਵੀ ਪੈਣ ਲੱਗ ਗਿਆ। ਕਣਕ ਤਾਂ ਚਲੋ ਵੱਢੀ ਗਈ, ਬਟ ਸਾਰਿਆਂ ਦੀ ਵੱਢੀ ਜਾਵੇ, ਪਰਮਾਤਮਾ ਨੁਕਸਾਨ ਨਾ ਕਰੇ ਕਿਸੇ ਦਾ। ਇੱਧਰ ਆਪਣੀ ਆਹ ਕਣਕ ਵੱਢੀ ਸੀ ਜੀ ਸਵੇਰ ਦੇ ਟਾਈਮ।
ਆਹੋ
ਕਣਕ ਕਿੱਦਾਂ ਨਿਕਲੀ ਆਪਣੀ ਅੱਜ ਸਵੇਰੇ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਭਰਾ ਜੀ? ਚੈਨਲ ਤੇ ਜਿਹੜੇ ਨਵੇਂ ਆ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਕਣਕ ਵਾ ਠੀਕ ਸੀਗੀ, ਐਂਕੀ ਥੋੜੀ ਜਿਹੀ ਝਾੜ ਘੱਟ ਹੀ ਸੀਗਾ, ਖਰਾਬ ਜਿਹੀ ਹੋ ਗਈ ਸੀ। ਤੇ ਬਾਕੀ ਹੁਣ ਵੀ ਟਰਾਲੀ ਅੰਦਰ ਹੀ ਲਾਈ ਹੈ ਸਾਈਡ ਤੇ, ਮੌਸਮ ਖਰਾਬ ਹੋ ਗਿਆ, ਵਿੱਚ ਧੁੱਪ ਕੱਢੀ ਹੋਈ ਹੈ, ਵਿੱਚ ਹੀ ਕਣੀਆਂ ਪਈ ਜਾਂਦੀਆਂ।
ਧੁੱਪ ਨਿਕਲੀ ਆ, ਵਿੱਚ ਮੀਂਹ ਪਈ ਜਾਂਦਾ, ਬਹੁਤ ਜ਼ਿਆਦਾ ਮੌਸਮ ਖਰਾਬ ਆ।
ਪਤਾ ਨਹੀਂ ਹੁਣ ਰੱਬ ਨੂੰ ਕੀ ਕੀ ਮਨਜ਼ੂਰ, ਤੀਜੇ ਕੁ ਦਿਨ ਆ ਜਾਂਦਾ ਵਾ, ਤੇ ਜਦੋਂ ਦਿਨ 'ਚ ਭੋਰਾ ਕੀੜਾ ਲੱਗਦਾ, ਉਹਦੇ ਦਿਨ ਫੇਰ ਖਰਾਬ ਕਰ ਦਿੰਦਾ ਵਾ। ਦੇਖੋ ਹੁਣ
ਭਾਜੜਾਂ ਪਈਆਂ ਪਈਆਂ ਜੀ ਸਭ ਦੀਆਂ।
ਭਾਜੜਾਂ ਤਾਂ ਪੈਣਗੀਆਂ ਹੀ ਆ ਹੁਣ। ਅਗਲੇ ਤੂੜੀ ਤਾੜੀ ਬਣਾਉਣ ਵਾਲੀ ਪਈ ਹੈ ਵਿੱਚ ਕਈਆਂ ਦੀ, ਕਿਸੇ ਦੀ ਬਸ ਕਣਕ ਵਾਲੇ ਥੋੜੀ ਰਹਿ ਗਏ, ਇੱਕ ਇੱਕ ਦੋ ਭਰਾ ਹੋਣੇ ਜਿਹਨਾਂ ਨੂੰ, ਬਾਕੀ ਤੂੜੀ ਅੱਧ ਤੋਂ ਵੱਧ ਪਈ ਹੋਈ ਆ ਬਣਾਉਣ ਵਾਲੀ। ਕੀ ਕਰੀਏ ਹਾਂ, ਧੁੱਪ ਦੇ ਦੇਖ ਕਿੰਨੀ ਵਧੀਆ ਨਿਕਲੀ।
ਹਾਂਜੀ, ਹੁਣ ਮੌਸਮ ਤਾਂ ਸਾਰਾ ਖਰਾਬ ਹੀ ਆ ਜਿੱਦਾਂ ਤੁਸੀਂ ਦੇਖ ਰਹੇ ਹੋ। ਹੁਣ ਆਪਣੀ ਰਹਿ ਗਈ ਤੂੜੀ। ਤੂੜੀ ਤਾਂ ਹੁਣ ਨਾ ਹੀ ਮੀਂਹ ਪਵੇ ਤਾਂ ਵਧੀਆ ਜੀ। ਬਾਕੀ ਜੀ ਇਹ ਤਾਂ ਮੀਂਹ ਸਾਰੇ ਹੀ ਹੋਊਗਾ, ਸ਼ਾਇਦ ਥੋੜਾ ਮੋਟਾ ਹੀ ਪਊਗਾ, ਬਾਕੀ ਪਰਮਾਤਮਾ ਨੂੰ ਪਤਾ ਹੁਣ ਕਿੱਦਾਂ ਹੋਣਾ ਹੈਗਾ। ਤੇ ਹਾਂਜੀ, ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ।
ਉਧਰ ਸਰੋਂ ਸੀਗੀ ਥੋੜੀ ਜੀ ਆ ਸਰੋਂ ਸੀਗੀ ਥੋੜੀ ਬੀਜੀ, ਉਹ ਕੱਢੀ ਸੀ ਦਵਾ ਦਾ ਬਹੁਤ ਸੀ, ਜਦੋਂ ਕਣੀਆਂ ਆ ਗਈਆਂ, ਹੋਰ ਨਾ ਭੈਣ ਦੇ ਸਰੋਂ ਹੀ ਖਰਾਬ ਹੋ ਜਾ। ਅੱਜ ਕੱਢੀ ਕੇ ਥੋੜੀ ਜਿਹੀ ਬਸ ਡੋਂ ਡੂੰ ਵਾਲੀ ਰਹਿੰਦੀ ਹੈ ਇਕੱਲੀ ਇਹ, ਮੈਂ ਡਾ ਲਾਂਗੇ ਇਹਨੂੰ ਬਸ। ਬਾਕੀ ਦੇਖੋ ਹੁਣ ਜਦੋਂ ਕਣਕ ਵੱਢੀ ਹੈ ਜਿਹੜੀ ਜੀ, ਆ ਕਣਕ ਵੱਢੀ ਸੀਗੀ ਆਪਾਂ ਅੱਜ, ਤੇ ਉਹ ਵਿੱਚ ਹੈਗੀ ਵੀਡੀਓ, ਤੇ ਉਹ ਵੀ ਲਾਵਾਂਗੇ ਜੀ ਵਿੱਚ, ਠੀਕ ਹੈ ਜੀ।
ਹਾਂਜੀ, ਆਪਣਾ ਹੋ ਗਿਆ ਜੀ ਹੁਣ ਧਾਰਾਂ ਦਾ ਟਾਈਮ। ਸਵੇਰ ਦੇ ਮਾਰਨਿੰਗ ਟਾਈਮ ਵੱਢੀ ਸੀ ਆਪਾਂ ਕਣਕ ਜੀ।
ਮਗਰ ਤੇ ਮਗਰ ਉਹ ਵੀਡੀਓ ਵੀ ਲਾਵਾਂਗੇ ਉਹਦੇ ਬਾਅਦ 'ਚ। ਤੇ ਬਾਕੀ ਦੇਖ ਲਿਓ ਤੁਸੀਂ ਆਪ ਹੀ ਹੈ ਨਾ ਕਿਵੇਂ ਝਾੜ ਝੂੜ ਲੱਗਦਾ। ਠੀਕ ਆ ਝਾੜ ਉਹਦਾ, ਬਾਹਲਾ ਨਹੀਂ ਹੈਗਾ, ਆਪਾਂ ਕਹਿ ਦਈਏ ਵੀ ਇੰਨਾ ਵਾ ਇੰਨਾ ਵਾ, ਨਹੀਂ, ਠੀਕ ਆ।
ਤੇ ਬਾਕੀ ਹੁਣ ਧਾਰਾਂ ਦਾ
ਬਾਕੀ ਜਿੰਨਾ ਰੱਬ ਨੇ ਦੇਤਾ ਵਧੀਆ, ਖੁਸ਼ ਆ।
ਹੁਣ ਹੋ ਗਿਆ ਜੀ ਆਪਣਾ ਸ਼ਾਮ ਦਾ ਧਾਰਾਂ ਦਾ ਟਾਈਮ। 5 ਵਜੇ ਆਪਾਂ ਧਾਰਾਂ ਕੱਢਦੇ ਹੁੰਦੇ ਆ ਜੀ।
ਉਹ ਵੀ ਕਿਸੇ ਦਿਨ ਤੁਹਾਡੇ ਨਾਲ ਦਿਖਾਵਾਂਗੇ। ਤੇ ਇਹੀ ਕਹਿਣਾ ਚਾਹੁੰਦੇ ਹਾਂ ਜੀ ਅਖੀਰ ਵਿੱਚ, ਜੇ ਤੁਹਾਨੂੰ
ਬਹਿ ਜਾ। ਹਾਂ, ਸਤਿ ਸ਼੍ਰੀ ਅਕਾਲ ਬੁਲਾ। ਆ ਜਾ, ਆ ਜਾ, ਆ ਜਾ।
ਅੱਜ ਬੁਕਰਮ ਨੂੰ
ਦੇ ਦਾਂਗੇ, ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ।
ਕੱਲ ਲੈ ਲਾਂਗੇ, ਕੱਲ ਲੈ ਲਾਂਗੇ।
ਨਹੀਂ ਨਹੀਂ, ਕੋਈ ਨਹੀਂ, ਦੱਸ ਫਿਰ ਕੀ ਜਵਾਕ ਕਛਹਿਰੇ ਪਾ ਕੇ ਫਿਰਦੇ ਨੇ, ਫਿਰ ਕਿੱਡੀ ਵੱਡੀ ਗੱਲ ਹੋ ਗਈ ਆ ਸਿਰ ਤੇ ਪਾਇਆ ਤਾਂ। ਜਵਾਕ ਆ ਉਹ, ਉਹ ਕਿਹੜਾ ਸਿਆਣਾ ਬੰਦਾ ਵਾ।
ਨਹੀਂ, ਉਹਨੇ ਪਜਾਮੀ ਨਹੀਂ ਨਾ ਪਾਈ ਹੋਈ।
ਉਹ ਨਹੀਂ ਨਹੀਂ, ਉਹ ਫੇਰ ਕੀ ਹੋ ਗਿਆ, ਜਵਾਕ ਆ, ਜਵਾਕ ਤਾਂ ਗਰਮੀ ਹੈਗੀ, ਨਹੀਂ ਫਿਰਦੇ ਨੇ ਜਵਾਕ ਕੱਛਿਆਂ 'ਚ।
ਤੇ ਅਖੀਰ ਵਿੱਚ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਜੀ, ਜੇਕਰ ਅੱਜ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਜੀ ਪਲੀਜ਼
ਕਹਿ ਇਹਦੀ ਪਾਥੀਆਂ ਦੇ ਵਿੱਚ ਉਹ ਕਹਿੰਦੇ ਮਹਾ ਪੱਥ ਜਾਂਦੀ ਉਹ ਪਾਥੀਆਂ, ਮੈਂ ਤਾਂ ਬਹੁਤ ਦੇ ਪਾਥੀਆਂ ਤੇ ਉਹ ਮੱਝੀ ਜਾਂਦੇ ਤੇ
ਜੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ ਜੀ।
ਪੱਥ ਕੇ ਦੇ ਲਈ, ਅਜੇ ਤੱਕ ਹੀ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਜੀ।